ਖੂਨੀ ਮਸੀਤ ਮੋਗਾ ਵਿੱਚ ਗੌਂਸ ਪਾਕ ਗਿਆਰਵੀਂ ਵਾਲੀ ਸਰਕਾਰ ਦਾ ਵਿਸ਼ਾਲ ਸਾਲਾਨਾ ਭੰਡਾਰਾ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਲਗਵਾਈ। ਭੰਡਾਰੇ ਵਿੱਚ ਆਈਆਂ ਸੰਗਤਾਂ ਲਈ ਪੂਰੀਆਂ, ਛੋਲੇ, ਜਲੇਬੀਆਂ ਅਤੇ ਪਕੌੜਿਆਂ ਦਾ ਭੰਡਾਰਾ ਲਗਾਇਆ ਗਿਆ। ਅਖੀਰ ਵਿੱਚ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਜੀ ਨੇ ਭੰਡਾਰੇ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਮੈਂ ਬੂਟਾ ਸਿੰਘ ਸਨ of Tara Singh, ਮਕਾਨ ਨੰਬਰ ਛੇ ਸੌ ਤੇਤੀ, ਵਾਰਡ ਨੰਬਰ ਇਕੱਤੀ, ਖੂਨਨ ਮਸੀਤ ਦੇ ਨੇੜੇ। ਸਾਲਾਨਾ ਭੰਡਾਰਾ ਹਰ ਸਾਲ ਦੀ ਸਾਲ ਕਰਾਈਦਾ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਦਾ। ਪੰਜਾਂ ਪੀਰਾਂ ਦੀ ਗੱਦੀ ਆ। ਸਾਡੇ ਪਹਿਲਾਂ ਮਾਤਾ ਜੀ ਕਰਦੇ ਸੀ ਸੇਵਾ, ਹੁਣ ਅਸੀਂ ਸੇਵਾ ਕਰਦੇ ਹਾਂ। ਹਰ ਸਾਲ ਦੀ ਸਾਲ ਸੇਵਾ ਕਰੀਦੀ ਆ। ਮਾਲਕ ਦੀ ਰਹਿਮਤ ਆ, ਸਰਕਾਰਾਂ ਦੇ ਨਾਲ ਸੰਗਤਾਂ ਜੁੜੀਆਂ ਹੋਈਆਂ, ਉਹਨਾਂ ਦੀਆਂ ਰਹਿਮਤਾਂ। ਜੋ ਵੀ ਇੱਥੇ ਆਉਂਦਾ ਆਪਦੀਆਂ ਝੋਲੀਆਂ ਭਰ ਕੇ ਜਾਂਦਾ। ਜੋ ਵੀ ਸੋ ਆਵੇ ਸੋ ਰਾਜੀ ਜਾਵੇ। ਸਾਰੇ ਹਰ ਜਗ੍ਹਾ ਤੋਂ ਆਉਂਦੀ ਹੈ ਜੀ, ਬਾਹਰੋਂ ਵੀ ਆ ਸੰਗਤ ਆਉਂਦੀ, ਜਿਵੇਂ ਅਮਰੀਕਾ, ਕੈਨੇਡਾ, ਉੱਥੋਂ ਮਾਲਕ ਨੇ ਭੇਜੇ ਹੋਏ ਆ। ਅਸੀਂ ਕੁਛ ਨਹੀਂ ਭੇਜਿਆ, ਉਹਨਾਂ ਦੀਆਂ ਰਾਹੀਆਂ ਨਾਲ ਹੀ ਸਾਰਾ ਕੁਛ ਹੋਇਆ, ਉਹਨਾਂ ਦੀ ਸੇਵਾ ਨਾਲ ਹੀ। ਸੰਗਤ ਪਿੰਡਾਂ 'ਚੋਂ ਵੀ ਆਉਂਦੀ ਆ, ਸਾਡੇ ਆਪਦੇ ਪਰਿਵਾਰ ਵੀ ਆਉਂਦੇ ਆ, ਮਹੱਲੇਦਾਰੀ ਵੀ ਸਾਰੇ ਸਾਡੇ ਨਾਲ ਆ, ਸਾਰੀ ਸੰਗਤ ਬਾਹਰੋਂ ਅੰਦਰੋਂ ਆਉਂਦੇ ਆ। ਇਸ ਭੰਡਾਰੇ ਦੇ ਵਿੱਚ ਜੋ ਵੀ ਲੰਗਰ ਦੇ ਪ੍ਰਬੰਧ ਆ, ਜਿਵੇਂ ਕੋਈ ਜਲੇਬੀਆਂ ਦਾ ਜਾਂ ਕੋਈ ਆਪਣਾ ਪਕੌੜਿਆਂ ਦਾ, ਹਰ ਚੀਜ਼ ਦਾ ਲੰਗਰ ਚੱਲਦਾ। ਦਿਨੇ ਭੰਡਾਰਾ ਚੱਲਦਾ, ਰਾਤ ਨੂੰ ਮਾਲਕ ਦਾ ਗੁਣਗਾਨ ਕਰੀਦਾ, ਉਹਦੇ ਕਵਾਲ ਲਾਈਦੇ ਆ, ਉਹਦੀ ਹਾਜ਼ਰੀ ਭਰੀਦੀ ਆ ਮਾਲਕ ਦੀ। ਕੋਈ ਸਾਨੂੰ ਪਹਿਲਾਂ ਸਾਡੇ ਕੋਲੇ ਲਿਆਕਤ ਅਲੀ ਆਉਂਦੇ ਸੀ, ਸੁੱਖਾ ਟਰੋਲੀ ਵਾਲਾ ਆਉਂਦਾ ਸੀ। ਹੁਣ ਇੱਥੋਂ ਦੇ ਆਪਣੇ ਲੋਕਲ ਆ ਕਲਾਕਾਰ ਜਿਹੜੇ ਰਾਤ ਨੂੰ ਕਵਾਲ ਲਾਈਦੇ ਆ। ਸਾਨੂੰ ਕੋਈ ਲਾਲਚ ਨਹੀਂ, ਮਾਲਕ ਦਾ ਦਿੱਤਾ ਸਾਰਾ ਕੁਛ ਆ। ਕੋਈ ਸਾਨੂੰ ਇਹੋ ਜਿਹਾ ਨਹੀਂ ਵੀ ਕਿਸੇ ਤੋਂ ਅਸੀਂ ਆਹ ਕਰਾ ਲਈਏ, ਉਹ ਕਰਾ ਲਈਏ। ਹੈ ਸੇਵਾਦਾਰ ਹੀ ਅਸੀਂ ਮਾਲਕ ਦੇ।
ਜੈ ਪੀਰਾਂ ਦੀ। ਬਾਬਾ ਬੂਟਾ ਸਿੰਘ ਜੀ ਵੱਲੋਂ ਇੱਥੇ ਭੰਡਾਰਾ ਕਰਾਇਆ ਜਾਂਦਾ ਹੈ। ਜੋ ਵੀ ਸੰਗਤ ਆਪਣੀ ਮਨੋਕਾਮਨਾ ਲੈ ਕੇ ਆਉਂਦੀ ਹੈ, ਉਹ ਪੂਰੀ ਹੁੰਦੀ ਹੈ। ਇੱਥੇ ਸੰਗਤ ਲਈ ਖਾਣ ਪੀਣ ਦਾ ਪ੍ਰਬੰਧ, ਲੰਗਰ ਵਿੱਚ ਪੂੜੀਆਂ, ਛੋਲੇ, ਚਾਹ, ਪਕੌੜੇ, ਜਲੇਬੀਆਂ, ਸਭ ਕੁਛ ਬਹੁਤ ਵਧੀਆ ਪ੍ਰਬੰਧ ਹੁੰਦਾ ਹੈ। ਜੋ ਵੀ ਮਨੋਕਾਮਨਾਵਾਂ ਸੰਗਤ ਲੈ ਕੇ ਆਉਂਦੀ ਹੈ, ਪੂਰੀ ਹੁੰਦੀ ਹੈ। ਰਾਤ ਦੇ ਸਮੇਂ ਦੀਵਾਨ ਲਗਾਏ ਜਾਂਦੇ ਹਨ ਅਤੇ ਚੌਂਕੀ ਭਰੀ ਜਾਂਦੀ ਹੈ।